ਪ੍ਰੋਗਰਾਮ ਸੀਗਾ ਕਿ ਇੱਕ ਡਿਪਟੀ ਕਮਿਸ਼ਨਰ ਨੇ ਮੰਗ ਪੱਤਰ ਦੇਣਾ ਧਰਨੇ ਦੇ ਕੇ। ਦੂਸਰਾ ਇਹ ਹੈ, ਉਹ ਚੱਲ ਹੀ ਰਿਹਾ ਕਿ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਇਹਨਾਂ ਦੇ ਮਿਨਿਸਟਰ, ਇਹਨਾਂ ਦੇ ਐਮਐਲਏ ਸਾਹਿਬਾਨ ਜਾਂਦੇ ਨੇ, ਉੱਥੇ ਲੋਕਾਂ ਨੇ ਇਹਨਾਂ ਦੇ ਸਵਾਲ ਕਰਦੇ ਆ। ਉਹ ਸਾਡੇ ਤੋਂ ਬਗੈਰ ਹੀ ਇਹ ਸਵਾਲ ਜਵਾਬ ਅਸੀਂ ਨਾ ਵੀ ਕਹੀਏ ਤਾਂ ਵੀ ਲੋਕ ਕਰ ਰਹੇ ਨੇ। ਵੱਡੇ ਪੱਧਰ ਤੇ ਸਵਾਲ ਜਵਾਬ ਹੁੰਦੇ। ਹੁਣ ਸਵਾਲ ਗੱਲ ਇਹ ਆ ਕਿ ਜਿਹੜੇ ਮਿਨਿਸਟਰ ਦੀ ਇੰਨੀ ਹਿੰਮਤ ਨਹੀਂ ਪੈ ਰਹੀ ਕਿ ਉਹ ਲੋਕਾਂ ਦੇ ਸਵਾਲਾਂ ਦਾ ਜਵਾਬ ਦੇ ਸਕਣ। ਲੋਕਾਂ ਦਾ ਸਵਾਲ ਬੜਾ ਸਪਸ਼ਟ ਹੈ ਕਿ ਬਈ ਤੁਸੀਂ ਸਾਨੂੰ ਆਪ ਮੀਟਿੰਗ ਤੇ ਸੱਦਿਆ, ਮੀਟਿੰਗ ਤੇ ਸੱਦ ਕੇ ਫਿਰ ਤੁਸੀਂ ਲੋਕਾਂ ਨੂੰ, ਆਗੂਆਂ ਨੂੰ ਗ੍ਰਿਫਤਾਰ ਕੀਤਾ, ਮੋਰਚਾ ਆਗੂ ਰਹਿਤ ਕਰਕੇ ਮੋਰਚਾ ਖਿੰਡਾਇਆ। ਕੱਲਾ ਇੱਥੇ ਤੱਕ ਨਹੀਂ, ਲੋਕਾਂ ਦਾ ਸਮਾਨ ਚੋਰੀ ਕਰਾਇਆ, ਟਰਾਲੀਆਂ ਇਹਨਾਂ ਦੇ ਐਮਐਲਏ ਦੇ ਖਾਸਮ ਖਾਸ ਬੰਦਿਆਂ ਦੇ ਕੋਲੋਂ ਟਰਾਲੀਆਂ ਫੜੀਆਂ ਗਈਆਂ, ਇੱਕ ਪੁਲਿਸ ਮੁਲਾਜ਼ਮ ਦੇ ਕੋਲੋਂ ਟਰਾਲੀ ਫੜੀ ਗਈ। ਤਾਂ ਉਹ।